ਮਿੰਨੀ ਰੂਟਾਵੀਟਰ ਹੈ। ਐਗਜੀਬਿਸ਼ਨ ਖੇਤਰੀ ਖੋਜ ਕੇਂਦਰ ਬਠਿੰਡਾ, ਖੇਤੀਬਾੜੀ ਵਾਲਾ। ਅੰਬਾਂ ਦੇ ਬੂਟੇ ਮਿਲ ਰਹੇ ਨੇ ਜੀ, ਘੱਟੋ ਘੱਟ ਦਸ ਦਸ ਫੁੱਟੇ। ਆਹ ਦੇਖੋ ਗੰਢਿਆਂ ਦੀ ਬਰੀਡ ਦੇਖੋ, ਲਸਣ, ਲਸਣਾਂ ਦੀਆਂ ਕਿਸਮਾਂ। ਬੀ, ਦੂਜੀਆਂ ਪਨੀਰੀਆਂ ਗੋਭੀ ਦੀਆਂ, ਨਿੰਬੂ ਦੇ ਬੀਜ। ਫੁੱਲਾਂ ਵਾਲੇ ਬੀਆਂ ਦੇ ਬੂਟੇ। ਚਲੋ ਚਲੋ ਖੇਤਰੀ ਖੋਜ ਕੇਂਦਰ। ਕਣਕ ਦਾ ਬੀਜ ਮਿਲੀ ਜਾਂਦਾ ਕਹਿੰਦੇ, ਕੱਲੇ ਨਾਂ ਲਿਖਾ ਕੇ।
ਗੱਡੀ ਫੁੱਲ ਭਰ ਕੇ ਆ ਗਈ ਚਿੱਬੜ ਦੀ। ਆਓ ਬਾਊ ਜੀ, ਆਓ ਭਰਾ ਜੀ, ਆਪਣੇ ਸ਼ਹਿਰ ਫੁੱਲ ਗੱਡੀ ਪਰ ਜਾ।
ਹਾਂਜੀ ਮਿੱਤਰੋ, ਆਪਾਂ ਜਾ ਰਹੇ ਹਾਂ ਖੇਤੀ ਉੱਤਮ ਖੇਤੀ ਵਾਲੀ ਦੁਕਾਨ ਵੱਲ। ਵੀ ਮਿਲ ਰਹੇ ਆ ਇਧਰੋਂ। ਦੇਖੋ ਬਾਈ ਜੀ ਇਕੱਠ ਕਿੰਨਾ। ਅੰਤਾਂ ਦਾ ਇਕੱਠ ਹੈ, ਸਾਰਾ ਪੰਜਾਬ ਇੱਥੇ ਹੀ ਆ ਗਿਆ।
ਫੌੜੇ। ਬੜਾ ਰੌਲਾ ਪੈ ਰਿਹਾ ਜੀ, ਲਾਈਨਾਂ ਲੱਗੀਆਂ ਹੋਈਆਂ ਬੀਜ ਖਰੀਦਣ ਲਈ। ਸੁਧਰੇ ਬੀਜਾਂ ਦੀ ਦੁਕਾਨ ਤੇ ਪੂਰਾ ਇਕੱਠ ਹੈ। ਇਹ ਤਾਂ ਰਹੀ ਸੁਧਰੇ ਬੀਜਾਂ ਵਾਲੀ ਦੁਕਾਨਾਂ ਤੇ ਭੀੜ, ਤੇ ਗਾਹਾਂ ਅੱਗੇ ਤੁਹਾਨੂੰ ਹਜੇ ਪੂਰੇ ਮੇਲੇ ਦਾ ਰਿਵਿਊ ਦਿਖਾਉਣਾ ਹੈਗਾ। ਇਧਰ ਮੂੰਗੀ ਬੀਜੀ ਹੋਈ ਹੈ। ਜ਼ਿਆਦਾਤਰ ਇਹ ਕਣਕ ਦਾ ਬੀਜ ਲੈਣ ਲਈ ਉੱਥੇ ਭੀੜ ਜ਼ਿਆਦਾ ਗਈ। ਆਹ ਦੇਖੋ, ਆਹ ਕਿੱਟਾਂ ਮਿਲ ਰਹੀਆਂ ਛੋਟੀਆਂ।
ਆਹ ਆਹ
ਆਹ ਸੇ ਆਹ ਕਿੱਟਾਂ ਨੇ ਬੀਆਂ ਦੀਆਂ।
ਬੈਂਗਣੀ, ਬੈਂਗਣੀ, ਬੈਂਗਣੀ ਦੇ ਸੌ ਰੁਪਏ ਹੋ ਗਈ।
ਹਾਂ ਹਾਂ, ਗਿਆਰਾਂ ਵੱਜ ਚੁੱਕੇ ਆ। ਦੇਖੋ ਜੀ, ਹਜੇ ਤੱਕ ਮੇਲੇ 'ਚ ਆ ਹੀ ਰਹੇ ਆ ਲੋਕੀ। ਇਹ ਤਾਂ ਬੀਜਾਂ ਵਾਲੇ ਸੈਕਸ਼ਨ 'ਚ ਤੁਸੀਂ ਭੀੜ ਦੇਖ ਰਹੇ ਹੋ। ਗਾਹਾਂ ਹਜੇ ਮੇਲੇ 'ਚ ਹੋਰ ਆਪਾਂ ਜਿੱਧਰ ਖੇਤੀਬਾੜੀ ਸੰਦ ਸੰਬੰਧੀ ਮੇਲਾ ਲੱਗਿਆ, ਉਹ ਆਪਾਂ ਤੁਹਾਨੂੰ ਦਿਖਾਵਾਂਗੇ।
ਤਾਜੀ ਗੰਨੇ ਦਾ ਜੂਸ ਨਿੰਬੂ ਪਾ ਕੇ ਤਿਆਰ ਕੀਤਾ ਹੋਇਆ।
ਖਾਣ ਪੀਣ ਦੀ ਕੋਈ ਕਮੀ ਨਹੀਂ ਜੀ ਮੇਲੇ 'ਚ। ਆਹ ਦੇਖੋ, ਸਟਾਲਾਂ ਲੱਗੀਆਂ ਇਧਰ। ਆਹ ਬੁਲਟ ਵਾਲੀ ਐਗਜੀਬਿਸ਼ਨ ਇੱਧਰ।
ਕੁਛ ਨਹੀਂ ਮਿਲਦਾ ਓਏ। ਦੋ ਪੈਂਤੀ ਰੱਖ ਦੋ।
ਬੁਲਟ ਦੇ ਫੀਚਰ ਇਹ ਨਵੇਂ ਨਵੇਂ ਬ੍ਰਾਂਡ ਦੇ, ਕੋਈ ਨਵਾਂ ਫੀਚਰ ਆਇਆ ਹੋਊਗਾ ਬੁਲਟ 'ਚ।
ਦੇਖੋ ਜੀ, ਉਹ ਗੇਅਰ ਵਾਲਾ ਜੰਦਰਾ ਆ, ਤਵੀਜ ਵਾਲਾ ਜੰਦਰਾ ਆਹ ਦੇਖੋ ਜੀ, ਇੱਧਰ ਖੇਤੀ ਸੰਦਾਂ ਵਾਲੇ ਐਗਜੀਬਿਸ਼ਨ ਲੱਗੀ ਆ। ਆ ਕਿਹੜਾ ਕਹੇ, ਸਸਤੇ ਦੀ ਨਹੀਂ ਸਮਝਦਾਰੀ ਦੀ ਗੱਲ ਆ ਕਹਿੰਦੇ। ਗਿਆਰਾਂ ਫੁੱਟ ਰੂਟਾਵੀਟਰ ਮੇਲੇ ਤੇ। ਆ ਬੂਮ ਸਪਰੇ ਛੇ ਸੌ ਲੀਟਰ ਪਝੱਤਰ ਹਜ਼ਾਰ ਦੀ। ਅੱਠ ਫੁੱਟਾ ਰੂਟਾਵੇਟਰ ਸਤਾਨਵੇਂ ਹਜ਼ਾਰ ਦਾ। ਉਹ ਉਧਰ ਮਸ਼ੀਨ ਹੈ ਡਰਿਲ, ਉਹ ਵੀ ਕੋਈ ਨਵੇਂ ਫੀਚਰ ਵਾਲੀ ਹੈ। ਆਹ ਡਾਕਟਰ ਜਾਣ ਵਾਲੀਆਂ ਦਵਾਈਆਂ, ਇਹ ਜ਼ਿਆਦਾਤਰ ਮੈਡੀਕਲ 'ਚ ਇਹੀ ਵਰਤੀਆਂ ਜਾਂਦੀਆਂ ਪਸ਼ੂਆਂ ਲਈ। ਆਹ ਦੇਖੋ ਇਲੈਕਟ੍ਰੀਕਲ ਸੰਦ ਨਿੱਕੇ ਮੋਟੇ ਕੋਈ।
ਤਿੰਨ ਮਹੀਨੇ ਪਹਿਲਾਂ। ਹਾਂ, ਇੱਕ ਲੀਟਰ ਇੱਕ ਲੀਟਰ ਵਾਸਤੇ ਦੀ ਲੋੜ ਨਹੀਂ ਵੀਰੇ। ਸ਼ਾਂਤੀ ਹੈ ਵੀ ਓਰੀਜਨਲ ਦੀ ਹੈ। ਓਰੀਜਨਲ ਦੀ ਪਛਾਣ ਇਹ ਹੈ ਬਾਈ,
ਜਿਵੇਂ ਭਾਂਡੇ ਦੇ ਨਾਂ ਲਿਖਿਆ ਹੁੰਦਾ ਵੀਰੇ, ਨਾਂ ਲਿਖਿਆ ਹੁੰਦਾ।
ਜਿਵੇਂ ਆਹ ਚੀਜ਼ ਹੈ ਨਾ, ਇਸ ਲੋਟ ਆਪਾਂ ਇਹ ਲਿਖਿਆ ਹੋਊ, ਇਹ ਕੋਜਾ ਹੋਊ ਪੁਣਿਆ ਹੋਇਆ।
ਵਾਈਟ ਮੈਚ ਵਾਲੀ ਕੰਪਨੀ ਵੀਰੇ ਸਭ ਤੋਂ ਪੁਰਾਣੀ, ਉੱਨੀ ਸੌ ਬਾਨਵੇਂ ਦਾ ਸਭ ਤੋਂ ਪਹਿਲਾਂ ਵਾਈਟ ਮੈਚ ਆਪਣਾ ਹੀ ਆਉਂਦਾ।
ਨਹੀਂ ਤਾਂ ਸਿਲਵਰ ਦਾ ਹੁਣ ਤੁਹਾਨੂੰ ਮੰਨ ਲਾ ਵੀ ਸਿਲਵਰ ਦਾ ਸਾਰਿਆਂ
ਜਿਵੇਂ
ਠੀਕ ਹੈ ਜੀ,
ਜੇ ਹੈ ਨਹੀਂ ਤਾਂ ਡੁਪਲੀਕੇਟ ਹੈ।
ਭਾਂਡੇ ਦੇ ਨਾਂ ਲਿਖਿਆ ਹੁੰਦਾ ਵੀਰੇ, ਅਸਲੀ ਦੀ ਨਿਸ਼ਾਨੀ ਇਹ ਆ, ਭਾਂਡੇ ਦਾ ਨਾਂ ਲਿਖਿਆ ਹੁੰਦਾ ਉਵੇਂ ਨਾਂ ਲਿਖਿਆ ਹੋਊਗਾ।
ਠੀਕ ਹੈ ਜੀ,
ਮਾਰਕੀਟ 'ਚ ਇਹਦੇ ਨਾਲ ਦੇ ਕਾਪੀਆਂ ਬਹੁਤ ਆਉਂਦੀਆਂ, ਕੋਈ ਲੇਵਾ ਛੋਟਾ ਵੱਡਾ, ਕੋਈ ਥਣ ਛੋਟਾ ਵੱਡਾ ਜਾਂ ਕੋਈ ਥਣ ਰਿਸਦਾ, ਸਾਰਿਆਂ ਨੂੰ ਇੱਕਸਾਰ ਕਰਦਾ ਵੀਰੇ ਪਸ਼ੂਆਂ ਲਈ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਪਸ਼ੂਆਂ ਲਈ। ਠੀਕ ਹੈ ਜੀ। ਇਹ ਪਸ਼ੂਆਂ ਲਈ ਵੱਖ-ਵੱਖ ਦਵਾਈਆਂ, ਪਸ਼ੂਆਂ ਦੀਆਂ ਪ੍ਰੋਬਲਮਾਂ ਤੋਂ
ਸਾਡੇ ਵਿੱਚ ਕੀ ਰੇਟ ਦੇ ਨੇ?
ਸੈਂਕੜੇ ਪ੍ਰਕਾਰ ਦੀਆਂ ਦਵਾਈਆਂ।
ਅੱਜ ਕੰਸੈਸ਼ਨ ਇਹ ਹੈਗਾ ਵੀ ਅੱਜ ਜਿਹੜੀ ਇਹ ਕੰਪਨੀ ਵੱਲੋਂ ਸਟਾਲ ਲਾਈ ਹੋਈ ਹੈ ਜੀ, ਜਿਹਦੇ ਵਿੱਚ ਆਪਣਾ ਮਾਲ ਆ ਕੰਪਨੀ ਵੱਲੋਂ ਡਾਇਰੈਕਟ ਆਇਆ ਹੋਇਆ ਹੈਗਾ ਔਰ ਕੰਪਨੀ ਦਾ ਰੇਟ ਆ, ਜਿੰਨਾ ਮੰਨ ਲਓ ਮਾਲ ਆਉਂਦਾ ਵੀ ਕੰਪਨੀ ਰੇਟ ਤੇ ਹੀ ਵੇਚਦੇ ਆ।
ਆਹ ਲੋਨ ਵਾਲੇ ਬੈਠੇ ਆ ਇੱਧਰ, ਕਿਸਾਨ ਭਰਾਵਾਂ ਲਈ ਖੇਤੀਬਾੜੀ ਉਪਕਰਨਾਂ ਉੱਤੇ ਲੋਨ।
ਆ ਇੱਧਰ ਦੂਜੇ welcome, ਇਹ ਦਵਾਈਆਂ ਦੂਜੀਆਂ ਜਿਹੜੀਆਂ ਖੇਤੀਬਾੜੀ ਵਿੱਚ ਵਰਤੀਆਂ ਜਾਂਦੀਆਂ, ਪੈਸਟੀਸਾਈਡ ਹੋਰ ਫਸਲਾਂ ਲਈ ਕੀਟਾਣੂਆਂ ਤੋਂ। ਆਹ ਢੋਲੀਆਂ ਇੱਧਰ ਪਸ਼ੂਆਂ ਲਈ, ਖੇਤੀਬਾੜੀ ਵਿੱਚ ਵਰਤਣ ਜਾਣ ਵਾਲੀਆਂ ਬਹੁਤ ਦਵਾਈਆਂ ਇੱਧਰ ਦੇਖੋ ਤੁਸੀਂ। ਇਹ ਪ੍ਰਾਈਵੇਟ ਕੰਪਨੀਆਂ ਵੱਲੋਂ ਪੈਸਟੀਸਾਈਡਾਂ ਦੀਆਂ ਦਵਾਈਆਂ ਵਾਲੀਆਂ। ਇੱਧਰ ਨਰਮੇ ਦੀ ਮਸ਼ਹੂਰੀ ਵਾਲੇ ਬਾਈ ਪੈਨ ਦੇ ਨਾਲ ਕਾਪੀਆਂ ਵੰਡ ਰਹੇ ਨੇ।
ਇਹਦੇ ਤੇ ਚੱਲ।
ਲੜ ਤੋਂ ਲੈ ਕੇ ਲੈਣਾ ਹੈ ਇਹ, ਮੇਰੇ ਕੋਲ ਤਾਂ ਸਾਰਾ ਕੁਝ ਹੈਗਾ।
ਚਾਰ ਵਾਲੀ ਮਸ਼ੀਨ, ਨਵੀਆਂ ਮਸ਼ੀਨਾਂ ਕਿੱਡੀਆਂ ਕਿੱਡੀਆਂ। ਆਹ ਕੀ ਜੰਤਰ ਹੈ? ਮੱਕੀ ਬੀਜਣ ਵਾਲੀ। ਕਿੱਡੇ ਕਿੱਡੇ ਆ। ਜ਼ੀਰੋ ਡਰਿਲ ਛਿਆਹਠ ਹਜ਼ਾਰ। ਇਹ ਵੱਖ-ਵੱਖ ਕੰਪਨੀਆਂ ਆਪਦੀਆਂ ਆਪਦੀਆਂ ਮਸ਼ੀਨਾਂ ਬਣਾ ਕੇ ਲੈ ਕੇ ਆਈਆਂ।
ਪਹਿਲਾਂ ਤਾਂ ਕੁਤਰ ਕੁਤਰ ਕੇ ਇਹਦੇ ਆਏ ਕੁਤਰ ਕੁਤਰ ਕੇ ਪਰਾਲੀ ਵਿੱਚ ਦਸ ਹਜ਼ਾਰ ਲੈਸ ਹੈ ਤੇ ਮੇਲੇ ਤੇ।
ਇੱਥੋਂ ਹੀ ਆਹੋ ਆ ਵਧੀਆ, ਇਹ ਨੰਬਰ ਵੇਖ ਲਾ ਇਹ ਤੇ ਦੇਖ ਕੇ ਉਹਦੇ ਦਾਣੇ ਹੋ ਜਾ।
ਇੱਕ ਕਿੱਲੇ 'ਚ ਪੰਜਾਹ ਕਿਲੋ ਦੇ ਕੱਟੇ ਤਿੰਨ ਪੈਣਗੇ।
ਕਹਿੰਦੇ ਕੱਟੇ ਕਿੰਨੇ ਦੇ ਜੀ ਇਹ?
ਛੇ ਸੌ ਰੁਪਏ ਦਾ ਇੱਕ ਕੱਟਾ ਹੈ, ਦੋ ਨਾਲ ਇੱਕ ਮੁਫਤ, ਬਾਰਾਂ ਸੌ ਦੇ।
ਵੱਖ-ਵੱਖ ਖੁਰਾਕ ਦੀਆਂ ਐਗਜੀਬਿਸ਼ਨਾਂ।
ਹੋਵੇ, ਨਾ ਕੋਈ ਟੁੱਟ ਹੋਵੇ, ਨਾ ਤੁਹਾਡਾ ਪਸ਼ੂ ਦੇ ਜੇਰ ਰਹੇ ਤੇ ਸਹੀ ਸਹੀ ਮਹੀਨੇ
ਰੀਪਰ, ਕੰਪਿਊਟਰ ਕਰਾ, ਮਹਾ ਮਸ਼ੀਨ ਤੂੜੀ ਵੱਢਣ ਵਾਲੀ, ਰੂਟਾਵੀਟਰ ਵੱਡੇ ਵੱਡੇ, ਟਰੈਕਟਰ, ਗੁਰੂ ਕਾਸ਼ੀ ਟਰੈਕਟਰ। ਆਇਓ ਇੱਧਰ ਦੇਖਦੇ ਆਂ, ਇੱਧਰ ਕੀ ਰੱਖਿਆ ਹੈਗਾ।
ਇਹ ਲਾਉਣਾ ਸੀਗਾ ਉਹਨਾਂ ਥੋੜਾ ਜਿਹਾ ਕੋਈ ਉਹਨਾਂ ਨੂੰ ਕੋਈ ਦਿੱਕਤ ਹੋ ਗਈ। ਆਇਓ ਡੈਰੀ ਵਾਲਿਆਂ ਕੋਲ ਚੱਲਦੇ ਆ।
ਵੱਖ-ਵੱਖ ਰੇਟ ਤੇ ਜੇ ਕਿਸੇ ਨੇ ਮਸ਼ੀਨਾਂ ਲੈਣੀਆਂ ਹੋਣ, ਆ ਖੁਰਾਕ ਦੀ ਮਸ਼ਹੂਰੀ ਵਾਲੇ ਬਾਈ ਇੱਧਰ ਆ ਵੀ ਖੁਰਾਕ। ਆ ਇੱਧਰ ਦਵਾਈਆਂ, ਜੋ ਵੀ ਕੋਈ ਪਸ਼ੂਆਂ ਨੂੰ ਥਣਾਂ ਤੋਂ ਜਾਂ ਹੋਰ ਕੋਈ ਪਾਚਨ ਸ਼ਕਤੀ ਦੀ ਪ੍ਰੋਬਲਮ ਹੈ, ਵੱਖ-ਵੱਖ ਦਵਾਈਆਂ ਲਈ ਸਟਾਲਾਂ।
ਆ ਝੋਨੇ ਤੇ ਦਵਾਈਆਂ, ਉੱਤਮ ਦੇ ਉਤਪਾਦ। ਉੱਤਮ ਪੁਰਾਣੀ ਕੰਪਨੀ ਆ ਜਿਹਦੇ ਉਤਪਾਦ ਬਹੁਤ ਵਧੀਆ ਹੁੰਦੇ ਆ, ਪਰ ਹੁਣ ਇਹ ਘੱਟ ਮਿਲਦੇ ਆ, ਜ਼ਿਆਦਾਤਰ ਐਗਜੀਬਿਸ਼ਨਾਂ 'ਚ ਹੀ ਮਿਲਦੇ ਆ।
ਆਪਣਾ ਨੰਬਰ ਲੈ ਕੇ ਦਿਓ ਜੀ।
ਕਣਕ ਝੋਨੇ ਤੋਂ ਦਵਾਈਆਂ।
ਕੀ ਨਾਂ ਹੈ ਤੁਹਾਡਾ?
ਦੋ ਕਨਾਲਾਂ ਉੱਤੇ ਹੁੰਦੀਆਂ ਬੇਟਾ।
ਅੜਤਾਲੀ ਸੌ ਛੇ ਕਿੱਲਾ ਜੀ।
ਹਾਂਜੀ।
ਦੋ ਸੌ ਫਿਰ ਤਾਂ ਇੱਕ ਸੌ ਦੋ ਸੌ ਤੋਂ ਵੀ ਘੱਟ ਪੈਂਦਾ।
ਦਿਓ ਬਈ ਕਾਪੀ।
ਦੋ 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 ਦਾ ਕਿੱਲੇ ਦਾ ਕਿੰਨੀ ਡੋਜ਼ ਹੈ?
ਡੇਢ ਸੌ ਐਮ ਐਲ।
ਡੇਢ ਸੌ ਐਮ ਐਲ।
ਹਾਂ, ਪੈ ਜਾਂਦਾ।
ਮੁਸਕਾਨ ਦੇ ਮੁਸਕਾਨ ਦਾ ਨਾਮ ਬਹੁਤ ਜ਼ਿਆਦਾ ਚਰਚਾ 'ਚ ਹੈ, ਮੁਸਕਾਨ ਫੀਡ।
ਬੀਬੋ ਉੱਨੀ ਜ਼ੀਰੋ ਇੱਕ।
ਆ ਦੇਖੋ ਬਾਈ ਜੀ, ਡਰੋਨ ਦਵਾਈ ਛਿੜਕਣ ਨੂੰ ਕਹਿੰਦੇ ਹੈ।
ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਸਪਰੇਅ ਕਰਨ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਦਿੱਕਤ ਐਂ ਚੱਲ ਐਂ ਚੱਲ ਫਿਰ ਐਂ।
ਹੁੰਦੀਆਂ ਬਾਈ ਦਿੱਕਤਾਂ ਤਾਂ ਹੁੰਦੀਆਂ ਸਪਰੇਅ ਛਿੜਕਣ ਵਿੱਚ, ਕਹਿੰਦੇ ਆ ਡਰੋਨ ਬਹੁਤ ਕਾਰਗਰ ਹੈ।
ਦਿਆਲਪੁਰਾ ਭਾਈ
ਆ ਪ੍ਰਵੀਨ ਦਾ ਨੰਬਰ ਤੁਹਾਡਾ ਏਰੀਆ।
ਬਿਜਾਈ ਦਾ ਸਹੀ ਸਮਾਂ, ਜਿਵੇਂ ਕਣਕ ਦੀਆਂ ਵੱਖ-ਵੱਖ ਕਿਸਮਾਂ ਨੇ, ਪੀ ਬੀ ਡਬਲਯੂ ਅੱਠ ਸੌ ਛੱਬੀ ਹੈ, ਪੀ ਬੀ ਡਬਲਯੂ ਸੱਤ ਸੌ ਪੱਚੀ ਹੈ, ਪੀ ਬੀ ਡਬਲਯੂ ਅੱਠ ਸੌ ਉਣਹੱਤਰ ਹੈ, ਪੀ ਬੀ ਡਬਲਯੂ ਛੇ ਸੌ ਸਤੱਤਰ ਹੈ। ਇਸ ਤੋਂ ਇਲਾਵਾ ਡਬਲਯੂ ਐਚ ਗਿਆਰਾਂ ਸੌ ਪੰਜ ਹੈ। ਇਹ ਕਿਸਮਾਂ ਜਿਹੜੀਆਂ ਨੇ, ਇਹਨਾਂ ਦਾ ਸਹੀ ਸਮਾਂ ਜਿਹੜਾ ਆ ਉਹ ਪੱਚੀ ਅਕਤੂਬਰ ਤੋਂ ਆਪਾਂ ਸ਼ੁਰੂ ਕਰ ਸਕਦੇ ਹਾਂ। ਪੱਚੀ ਅਕਤੂਬਰ ਤੋਂ ਇਹਨਾਂ ਦੀ ਬਿਜਾਈ ਕਰਨੀ ਆਪਾਂ ਸ਼ੁਰੂ ਕਰ ਸਕਦੇ ਹਾਂ। ਜਿਹੜੀਆਂ ਇਹ ਕਿਸਮਾਂ ਨੇ, ਇਹਨਾਂ ਦਾ ਝਾੜ ਵੀ ਚੰਗਾ ਤੇ ਇਹ ਥੋੜ੍ਹੇ ਜਿਹੇ ਦਿਨ ਅੱਠ ਦਸ ਦਿਨ ਵੱਧ ਲੈਂਦੀਆਂ ਨੇ।
ਆ ਇੱਧਰ ਪ੍ਰੋਜੈਕਟ ਹੈ ਜੋ ਕਿ
ਪਹਿਲਾਂ।
ਕਾਹਦੇ ਕਰਾਉਂਦੇ ਜੀ ਸਾਈਨ ਇਹ? ਆਉਂਦੇ ਜਾਂਦੇ ਸਟਿੱਕਰ।
ਇਹਨੂੰ ਕੀ ਕਹਿੰਦੇ, ਤੁਣ, ਤੁਣ ਦਾ ਰੁੱਖ, ਸਹੰਜਣਾ, ਬਰਮਾ ਡੇਕ, ਜੋੜ ਤੋੜ,
ਹਾਂਜੀ, ਪੱਚੀ ਰੁਪਏ ਦਾ ਬੂਟਾ।
ਕਲੋਨਲ ਟਾਹਲੀ, ਪੱਚੀ ਦਾ। ਕਲੋਨਲ ਸਪੈਦਾ, ਕਲੋਨ ਤਿਆਰ ਕੀਤੇ ਹੋਏ। ਗੰਡੋਇਆਂ ਦੀ ਖਾਦ ਨਾਈਟ੍ਰੋਜਨ ਇੱਕ ਪੁਆਇੰਟ ਛਪੰਜਾ ਪਰਸੈਂਟ।
ਚਲੋ ਫਿਰ ਤਾਂ ਖੁੱਲੇ ਹੋਣਗੇ ਯਾਰ।
ਕੇ ਵੀ ਕੇ ਬਠਿੰਡਾ। ਬਿਨਾਂ ਮਿਲਾਵਟ ਦੇ ਅਚਾਰ।
ਮੋਟੀ ਵਾਲੀ ਆ ਕਹਿੰਦੇ, ਮੋਟੀ ਵਾਲੀ ਆ ਕਹਿੰਦੇ, ਮੋਟੀ ਘੱਟ ਹੁੰਦਾ।
ਚਲੋ ਬਈ, ਚਲੋ ਚਲੋ।
ਆਪਦੀ ਚੀਜ਼ ਹੁੰਦੀ ਤਾਂ ਰੀਜਨਲ ਆ ਯਾਰ।
ਇੱਧਰ ਜੋ ਸਟਾਲ ਹੈ, ਇੱਧਰ ਪ੍ਰੋਡਕਟ, ਬੀਜ ਤੇ ਹੋਰ ਐਗਜੀਬਿਸ਼ਨਾਂ ਲੱਗੀਆਂ ਹੋਈਆਂ ਹਨ।
ਐਮ ਆਰ ਪੀ ਦਸ ਲੱਖ ਚਾਲੀ ਹਜ਼ਾਰ। ਸਪਾਈਡਰ ਸੁਪਰ ਸੀਡਰ ਹੈ ਇਹ। ਖੂਨਦਾਨ ਕੈਂਪ ਚੱਲ ਰਿਹਾ।
ਇਹਨੂੰ ਲੈ ਕੇ ਵੜ ਕੇ ਹੁਣ।
ਸੈਂਕੜੇ ਕਿਤਾਬਾਂ ਦੀ ਸਟਾਲ। ਇਧਰ ਜਨਰੇਟਰ ਦਿਖਾਉਣੇ ਆ ਤੁਹਾਨੂੰ। ਮੇਲਾ ਰੇਟ ਹੈਗਾ ਅਠਾਹਠ ਹਜ਼ਾਰ ਅੱਠ ਸੌ। ਚੱਕੀ ਆ ਛੋਟੀ ਇਹ। ਮੇਲਾ ਰੇਟ ਹੈ ਸਤਾਰਾਂ ਹਜ਼ਾਰ ਅੱਠ ਸੌ। ਮੇਲਾ ਰੇਟ ਤੂੜੀ ਵਾਲਾ ਛਾਨਣਾ ਤੇਰਾਂ ਹਜ਼ਾਰ ਅੱਠ ਸੌ। ਇੱਧਰਲੀ ਐਗਜੀਬਿਸ਼ਨ ਰਹਿ ਗਈ ਸੀ, ਸੋ ਹੁਣ ਗੇੜਾ ਮਾਰ ਰਹੇ ਆ।
ਐਪ ਖੇ ਆਪਣੀ ਖੇਤੀ ਐਪ ਵਾਲਿਆਂ ਦਾ ਵੀ ਸਟਾਲ ਹੈਗਾ ਇੱਥੇ।
ਕੁਛ ਨਹੀਂ, ਇਹ ਤਾਂ ਮੈਨੂੰ ਲੱਗਦਾ ਆਹੀ ਹੈ ਨਾ ਜੈ ਸਿੰਘ ਵਾਲਾ।
ਦੁੱਧ ਵਧਾਉਣ ਲਈ ਵੱਖ-ਵੱਖ ਦਵਾਈਆਂ ਦੇ ਸਟਾਲ। ਆਲਟੋ ਕੇ ਦਸ, ਪ੍ਰੀਤ ਨੀਲਾ, ਪ੍ਰੀਤ ਹਰਾ, ਗੁਰੂ ਕਾਸ਼ੀ ਵਾਲੇ, ਰਾਮਪੁਰੇ ਵਾਲੇ। ਆਲੂ ਵਾਲੀ ਮਸ਼ੀਨ ਰੇਟ ਸਤਾਈ ਲੱਖ ਪੰਜਾਹ ਹਜ਼ਾਰ। ਐਡੀ ਵੱਡੀ ਮਸ਼ੀਨ, ਹਾਈਟੈਕ ਹੈ।
ਕਿਸਾਨ ਮੇਲੇ ਵਿੱਚ ਬਤੌਰ ਮੁੱਖ ਮਹਿਮਾਨ ਸ਼ਿਰਕਤ ਕਰਨ ਦੇ ਬਹੁਤ ਬਹੁਤ ਜੀ ਆਇਆਂ ਕਹਿਣਾ। ਖੁੱਡੀਆਂ ਸਾਹਿਬ ਆਪਣੇ ਇਲਾਕੇ ਦੇ ਜੰਮਪਲ ਨੇ ਤੇ ਇੱਕ ਸਧਾਰਨ ਖੇਤੀ ਪਰਿਵਾਰ 'ਚ ਉਹਨਾਂ ਨੇ ਜਨਮ ਲਿਆ ਤੇ ਖੇਤੀ ਬਾਰੇ ਪੋਟੇ ਪੋਟੇ ਤੋਂ ਉਹ ਜਾਣਦੇ ਆ। ਉਹਨਾਂ ਨੂੰ ਕਿਸੇ ਵੀ ਗੱਲ ਦਾ ਦੱਸਣ ਦੀ ਲੋੜ ਨਹੀਂ, ਉਹਨਾਂ ਨੇ ਹੱਥੀਂ ਕੰਮ ਕੀਤਾ ਤੇ ਇਮਾਨਦਾਰੀ ਦੇ ਵਜੋਂ ਜਿੰਨਾ ਉਹਨਾਂ ਦੇ ਪਰਿਵਾਰ ਨੇ।
ਆਹ ਦੇਖੋ ਜੀ, ਕਣਕ ਦੀਆਂ ਬੱਲੀਆਂ ਇਹ ਐਡੀਆਂ ਐਡੀਆਂ, ਘੱਟੋ ਘੱਟ ਇੰਨੇ ਮੋਟੇ ਮੋਟੇ ਸਿੱਟੇ ਆ, ਬਾਂਸ ਵਰਗੀਆਂ, ਬਾਂਸ ਵਰਗੀ ਕਣਕ ਹੈ। ਦੇਖ ਲਓ, ਪੰਜ ਪੰਜ ਫੁੱਟ ਬੱਲੀਆਂ ਦੇਖੋ ਤੁਸੀਂ, ਅਦਭੁਤ ਹੀ ਹੈ।
ਉਹ ਮਿਲੀ ਜਾਂਦੇ ਆ ਉਧਰ। ਹਾਂ, ਪਿਛਲੇ ਪਾਸੇ ਮਿਲਦੇ ਆ।
ਅੱਠ ਸੌ ਹੀ।